ਮੇਰੀ ਮਾਂ ਕਰੰਟ ਲਾ ਕੇ ਮਾਰਤੀ ਬਾਣੀਆਂ ਨੇ।
ਕੁੱਤੇ ਬਿੱਲੇ ਵਰਗਾ ਮਸੋਸ ਬਣਾਤਾ ਸਾਡੀ ਮਾਈ ਦਾ।
ਸਾਨੂੰ ਬਸ ਇਨਸਾਫ ਮਿਲਣਾ ਚਾਹੀਦਾ ਹੈਗਾ ਜੀ, ਉਹਨਾਂ ਤੇ ਕਾਰਵਾਈ ਕੀਤੀ ਜਾਵੇ। ਉਹਨਾਂ ਨੇ ਇੱਥੇ ਮੇਰੀ ਮਾਂ ਲਿਆ ਕੇ ਸਿੱਟਤੀ ਜੀ ਘਰੇ, ਉਹਨਾਂ ਨੇ ਮਚਾਈ ਗਈ।
ਘਰੇ ਕੌਣ ਸੀ ਉਦੋਂ?
ਘਰੇ ਸਾਰੀ ਸੀਗੇ ਜੀ ਘਰੇ ਤਾਂ। ਉਸ ਤੋਂ ਬਾਅਦ ਅਸੀਂ ਹਸਪੀਟਲ ਲੈ ਗਏ, ਜਵਾਕ ਸੀਗੇ ਜੀ।
ਬੱਚੇ ਸੀ ਜੀ ਘਰੇ, ਛੋਟੇ ਛੋਟੇ ਬੱਚੇ।
ਉਹ ਤਾਂ ਕਹਿੰਦੇ ਅਟੈਕ ਹੋ ਗਿਆ ਜੀ ਤੇਰੀ ਮਾਂ ਨੂੰ। ਉਹਨਾਂ ਨੇ ਮੈਨੂੰ ਪਹਿਲਾਂ ਫੋਨ ਲਾਇਆ, ਕਹਿੰਦੇ ਅਟੈਕ ਹੋ ਗਿਆ ਤੇਰੀ ਮਾਂ ਨੂੰ। ਮੈਂ ਕਿਹਾ ਠੀਕ ਆ ਬਈ ਅਟੈਕ ਹੋ ਗਿਆ, ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਆ ਜਾਂਦਾ ਘਰੇ। ਘਰੇ ਆਇਆ ਜਦੋਂ ਦੇਖਿਆ ਤਾਂ ਸਾਰੀ ਬਾਂਹ ਮੱਚੀ ਪਈ ਸੀ, ਕੱਪੜੇ 'ਚ ਲਪੇਟੀ ਪਈ ਸੀ। ਬਾਅਦ ਵਿੱਚ ਅਸੀਂ ਦੇਖਿਆ ਵੀ ਬਾਂਹ ਉਹਦੀ ਸਾਰੀ ਜਲ ਚੁੱਕੀ ਹੈਗੀ, ਮੱਚ ਗਈ ਸੀ।
ਕੌਣ ਛੱਡ ਕੇ ਗਿਆ?
ਇਹ ਲਾਲੀ ਛੱਡ ਕੇ ਗਏ ਸੀ ਜੀ ਐਂਬੂਲੈਂਸ ਤੇ।
ਡਾਕਟਰ ਆਪ ਸੀ ਜਾਂ ਕੌਣ ਸੀ?
ਨਹੀਂ, ਡਾਕਟਰ ਨਹੀਂ ਸੀ, ਐਂਬੂਲੈਂਸ ਸੀਗੀ ਜੀ, ਇੱਥੋਂ ਗਏ ਜੀ ਨੇ ਸਾਰੇ ਚੈੱਕ ਕਰਾ ਕੇ। ਉਹਦਾ ਮਰੀ ਹੋਈ ਛੱਡ ਕੇ ਗਏ ਨੇ ਜੀ ਘਰੇ।
ਲੱਗੇ ਕਿੱਥੇ ਹੋਏ ਸੀਗੇ?
ਆ ਅੰਬੇ ਵਾਲੇ ਦੇ ਜੀ, ਡਾਕਟਰ ਅੰਬੇ ਵਾਲੇ ਦੇ।
ਕਾਹਦੇ ਡਾਕਟਰ ਨੇ?
ਦੰਦਾਂ ਵਾਲੇ ਜੀ, ਆਰਿਆਂ ਕੋਲੇ।
ਇਹ ਮੇਰੀ ਮਾਂ ਦੀ ਡੈਥ ਹੋ ਗਈ ਜੀ। ਉਹ ਡਾਕਟਰ ਨੇ ਉੱਥੇ ਕਰੰਟ ਕਰੰਟ ਲੱਗ ਗਿਆ ਕਿਤੇ, ਮੈਨੂੰ ਨਹੀਂ ਸੀ ਪਤਾ, ਅਸੀਂ ਤਾਂ ਕੰਮ ਤੇ ਸੀਗੇ। ਬਾਅਦ ਦੇ ਵਿੱਚ ਉਹ ਘਰੇ ਸਾਡੇ ਬੋਡੀ ਲੈ ਆਏ ਜੀ, ਉਹ ਕਹਿੰਦੇ ਜੀ ਇਹ ਅਟੈਕ ਹੋ ਗਿਆ ਜੀ ਇਹਨੂੰ। ਉਹਨਾਂ ਨੇ ਸਾਨੂੰ ਅਟੈਕ ਦਾ ਕਿਹਾ ਜੀ। ਜਦੋਂ ਬੋਡੀ ਅਸੀਂ ਬਾਅਦ ਦੇ ਵਿੱਚ ਦੇਖੀ ਜੀ, ਉਹਦੀ ਬਾਂਹ ਦੇਖੀ, ਸਾਰੀ ਬਾਂਹ ਉਹਦੀ ਮੱਚੀ ਪਈ ਆ ਜੀ ਇੱਕ ਸਾਈਡ ਤੋਂ। ਮੇਰੇ ਕੋਲ ਫੋਟੋਆਂ ਖਿੱਚੀਆਂ ਹੋਈਆਂ ਨੇ, ਉਹਦੀ ਬਾਂਹ ਸਾਰੀ ਮੱਚੀ ਹੋਈ ਆ, ਠੀਕ ਆ ਕਿ ਨਹੀਂ? ਉਹਦੀਆਂ ਉਂਗਲਾਂ ਵੀ ਮੱਚੀਆਂ ਹੋਈਆਂ ਨੇ ਮੂਹਰੋਂ ਜੀ। ਤੇ ਜਦੋਂ ਅਸੀਂ ਦੇਖਿਆ, ਹੁਣ ਉਹ ਕਹਿੰਦੇ ਵੀ ਇਹ ਤਾਂ ਅਟੈਕ ਹੋ ਗਿਆ। ਉਹ ਅਟੈਕ ਦਾ ਬਹਾਨਾ ਕਰਕੇ ਇੱਕ ਵਾਰੀ ਛੱਡ ਗਏ ਜੀ, ਮੁੜ ਕੇ ਸਾਨੂੰ ਉਹ ਤਾਂ ਦਿਖਾਈ ਨਹੀਂ ਦਿੱਤੇ। ਨਾ ਉਹਨੂੰ ਉਹਨਾਂ ਨੇ ਫੋਨ ਦਿੱਤਾ ਮੇਰੀ ਮਾਂ ਦਾ, ਉਹਦੇ 'ਚ ਕਾਗਜ਼ ਪੱਤਰ ਸੀ ਇੱਕ ਲਿਫਾਫੇ 'ਚ, ਨਾ ਉਹ ਸਾਡੇ ਕੋਲੇ ਆਏ ਨੇ, ਨਾ ਉਹ ਫੋਨ ਚੱਕਦੇ ਨੇ।
ਪੁਲਿਸ ਨੂੰ ਕਾਰਵਾਈ ਕੀਤੀ ਆ ਜਾਂ?
ਹਾਂ, ਪੁਲਿਸ ਨੂੰ ਕਾਰਵਾਈ ਕਿਹਾ ਜੀ ਕਰਨ ਨੂੰ ਜੀ, ਜੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਦਰ ਸਿੰਘ ਦਰਾਕਾ ਜੀ, ਜ਼ਿਲ੍ਹਾ ਆਗੂ ਭਾਰਤੀ ਕਿਸਾਨ ਯੂਨੀਅਨ ਕਾਦੀਆਂ। ਦੇਖੋ ਜੀ, ਇਹ ਜਿਹੜਾ ਪਰਿਵਾਰ ਹੈ ਸਾਡੇ ਗਮਾਂਡ ਦੇ ਵਿੱਚ ਰਹਿੰਦਾ ਹੈ। ਆਪਦਾ ਦ- ਦਿਹਾੜੀ ਕਰਕੇ ਘਰਾਂ 'ਚ ਪੋਚੇ ਲਾ ਕੇ ਇਹ ਆਪਦਾ ਗੁਜ਼ਾਰਾ ਕਰਦੇ ਆ। ਇਹ ਬੀਬੀ ਮਨਜੀਤ ਕੌਰ ਸ਼ੁਰੂ ਤੋਂ ਲੈ ਕੇ ਬੱਚਿਆਂ ਦੇ ਪਾਲਣ ਤੱਕ ਹਮੇਸ਼ਾ ਲੋਕਾਂ ਦੇ ਘਰਾਂ ਦੇ ਵਿੱਚ ਹੀ ਪੋਚੇ ਲਾਉਂਦੀ ਹੈ। ਇਹ ਅੰਬੇ ਡੈਂਟਲ ਕਲੀਨਿਕ ਵਾਲੇ ਦੇ ਪੋਚੇ ਲਾਉਣ ਦਾ ਕੰਮ ਕਰਦੀ ਸੀ। ਜਦੋਂ ਤੜਕੇ ਕੰਮ ਤੇ ਗਈ ਹੈ, ਕੰਮ ਤੇ ਜਾਣ ਤੋਂ ਬਾਅਦ ਜਿਹੜਾ ਸਾਨੂੰ ਪਤਾ ਲੱਗਿਆ ਵੀ ਉਹ ਜਿਹੜੇ ਉੱਥੇ ਜਾ ਕੇ ਇਹਦੇ ਕਰੰਟ ਲੱਗਿਆ, ਉਹਨਾਂ ਨੇ ਇਹ ਕਹਿ ਕੇ ਵੀ ਇਹਨੂੰ ਜਿਹੜਾ ਹੈ ਹਾਰਟ ਅਟੈਕ ਹੋਇਆ, ਘਰੇ ਗਏ ਨੇ। ਜਦੋਂ ਘਰੇ ਗਏ ਨੇ, ਦੇਖੋ ਇੱਕ ਨਾ ਸੋਚਣ ਵਾਲੀ ਗੱਲ ਹੈ, ਜਦੋਂ ਕਿਸੇ ਦੇ ਬੱਚੇ ਦੀ, ਗਰੀਬ ਵਿਅਕਤੀ ਦੀ, ਜਿਹਦਾ ਕੋਈ ਰੁਜ਼ਗਾਰ ਦਾ ਸਾਧਨ ਨਹੀਂ, ਮੌਤ ਦਾ ਘਰੇ ਮਾਂ ਦੀ ਡੈੱਡ ਬੋਡੀ ਜਾਂਦੀ ਹੈ, ਉਹ ਘਬਰਾ ਜਾਂਦਾ ਹੈ। ਉਸ ਨੂੰ ਦੇਖ ਕੇ ਇਹ ਬੱਚਾ ਜਿਹੜਾ ਇਹਨਾਂ ਦਾ ਕਾਕਾ ਘਰੇ ਸੀਗਾ, ਇੱਕ ਹੀ ਬੇਟਾ, ਉਹ ਘਬਰਾ ਗਿਆ। ਘਬਰਾ ਕੇ ਡਾਕਟਰਾਂ ਨੇ ਉਹਨੂੰ ਕਹਿ ਕੇ ਉਹ ਜਿਹੜੇ ਲੈ ਕੇ ਗਏ ਸੀ ਵੀ ਇਹਨੂੰ ਅਟੈਕ ਹੋ ਗਿਆ। ਅਟੈਕ ਕਹਿ ਕੇ ਇਹ ਤੋਂ ਸ਼ਾਇਦ ਕਿਸੇ ਕਾਗਜ਼ਾਂ ਤੇ ਵੀ ਉਹਨਾਂ ਨੇ ਸਾਈਨ ਕਰਾਏ ਨੇ, ਸਾਨੂੰ ਬਾਅਦ ਚ ਪਤਾ ਲੱਗਿਆ। ਪਰ ਜਦੋਂ ਉੱਥੇ ਕੁਛ ਅਸੀਂ ਮੁਹੱਲੇ ਦੇ ਬੰਦੇ ਇਕੱਠੇ ਹੋਏ ਤਾਂ ਅਸੀਂ ਮਹਿਸੂਸ ਕੀਤਾ ਵੀ ਯਾਰ ਇਸ ਤਰ੍ਹਾਂ ਹੋ ਨਹੀਂ ਸਕਦਾ।
ਇਹ ਗੱਲ ਹਜੇ ਸੋਚਣੀ ਪੈਂਦੀ ਹੈ। ਇਹਨੇ ਚਲਦੀ ਚਲਦੀ ਚਲੋ ਪਰਿਵਾਰ ਨੇ ਉੱਥੇ ਕੁਝ ਬੀਬੀਆਂ ਇਕੱਠੀਆਂ ਹੋਈਆਂ, ਜਦੋਂ ਉਹਨਾਂ ਨੇ ਉਹਦੀ ਬਾਂਹ ਦੇਖੀ, ਤੁਸੀਂ ਵੀ ਬਾਂਹ ਦੇਖੀ ਹੈ ਕਿ ਬਾਂਹ ਦੇ ਉੱਤੇ ਜਿਵੇਂ ਬਾਂਹ ਮੱਚੀ ਪਈ ਹੈ, ਬਾਂਹ ਤੋਂ ਕਲੀਅਰ ਹੁੰਦਾ ਵੀ ਉਸ ਦੇ ਕਰੰਟ ਲੱਗਿਆ ਹੋਇਆ ਹੈ। ਉਹ ਤੋਂ ਬਾਅਦ ਜਦੋਂ ਇਸ ਗੱਲ ਦੇ ਵਿੱਚ ਲੋਕਾਂ ਨੂੰ ਇਨਸਾਫ ਪਸੰਦ ਲੋਕ ਉੱਥੇ ਉੱਠੇ, ਇਹ ਪਿੰਦੀ ਐਮ ਸੀ ਗਏ, ਪਵਨਾ ਉਹ ਆਪਣੀ ਹੈਗੀ ਹੈ ਜਿਹੜੀ ਐਨ ਓ ਜੀ ਚੱਲਦੀ ਹੈ ਆਪਣਾ ਪਰਮਜੀਤ ਸਿੰਘ ਪੰਮਾ, ਭਾਈ ਕਨ੍ਹਈਆ ਵੈਲਫੇਅਰ ਸੁਸਾਇਟੀ, ਉਹ ਉਹ ਗਏ। ਹੋਰ ਉੱਥੇ ਜਿੰਨੇ ਵੀ ਲਵੇ ਸਮਝਦਾਰ ਲੋਕ ਸੀ, ਮਤਲਬ ਕੰਮ ਕਰਨ ਵਾਲੇ ਬੰਦੇ, ਜਿਹਨੂੰ ਜਿਹਨੂੰ ਪਤਾ ਲੱਗਿਆ ਘਰੇ ਆਇਆ, ਉਹਨਾਂ ਨੇ ਉਸ ਦੀ ਹਾਲਾਤ ਦੇਖੀ, ਹਾਲਾਤ ਦੇਖ ਕੇ ਇੱਥੇ ਲਿਆਂਦਾ। ਇੱਥੇ ਲਿਆ ਕੇ ਜਦੋਂ ਇੱਥੋਂ ਪਤਾ ਕਰਿਆ ਤਾਂ ਜਿਹੜੇ ਉਹ ਡਾਕਟਰ ਨੇ ਉਹ ਆਪਦੀ ਦੁਕਾਨ ਬੰਦ ਕਰਕੇ ਭੱਗ ਗਏ ਨੇ। ਅਸੀਂ ਜਿੱਥੇ ਇਨਸਾਫ ਦੀ ਮੰਗ ਕਰਦੇ ਹਾਂ, ਨਾਲ ਅਸੀਂ ਪ੍ਰਸ਼ਾਸਨ ਨੂੰ ਚੇਤਾਵਨੀ ਕਹਿ ਲਓ, ਸਾਡੀ ਬੇਨਤੀ ਕਹਿ ਲਓ, ਅਪੀਲ ਕਹਿ ਲਓ, ਅਸੀਂ ਕਹਿਣਾ ਵੀ ਉਨਾ ਚਿਰ ਇਸ ਦਾ ਪੋਸਟਮਾਰਟਮ ਨਾ ਕੀਤਾ ਜਾਵੇ ਜਿੰਨਾ ਚਿਰ ਉਹਨਾਂ 'ਤੇ ਬਣਦੀ ਕੋਈ ਕਾਰਵਾਈ ਨਹੀਂ ਹੁੰਦੀ ਜਾਂ ਉਹ ਇੱਥੇ ਨਹੀਂ ਆਉਂਦੇ। ਨਹੀਂ ਫਿਰ ਕਿ ਅਸੀਂ ਜਿਹੜੀ ਹੈ ਡੈੱਡ ਬੋਡੀ ਬਾਹਰ ਰੱਖ ਕੇ ਜਾਂ ਰੋਡ 'ਤੇ ਰੱਖ ਕੇ ਜਾਂ ਉਹਨਾਂ ਦੇ ਹਸਪੀਟਲ ਮੂਹਰੇ ਰੱਖ ਕੇ ਅਸੀਂ ਧਰਨਾ ਲਾਉਣ ਲਈ ਮਜਬੂਰ ਹੋਵਾਂਗੇ। ਸਾਡੀ ਇਹ ਮੰਗ ਹੈ, ਕਿਉਂਕਿ ਇੱਕ ਬੱਚੇ ਰੁਲਦੇ ਹੈ, ਗਰੀਬ ਪਰਿਵਾਰ ਹੈ, ਅਤੀ ਗਰੀਬ ਪਰਿਵਾਰ ਹੈ, ਇੱਥੋਂ ਤੱਕ ਪਰਿਵਾਰ ਨੂੰ ਸੰਸਕਾਰ ਕਰਨਾ ਵੀ ਬਹੁਤ ਔਖਾ ਹੈ ਅੱਜ ਦੇ ਜ਼ਮਾਨੇ 'ਚ। ਦੇਖੋ ਆਪਾਂ ਸਾਰੇ ਤੁਸੀਂ ਇਸ ਗੱਲ ਨੂੰ ਸਮਝਦੇ ਹਾਂ। ਸਾਡੀ ਮੰਗ ਹੈ ਵੀ ਪ੍ਰਸ਼ਾਸਨ ਹੈ ਜਿਹੜਾ ਇਹ 'ਤੇ ਛੇਤੀ ਐਕਸ਼ਨ ਲਵੇ, ਤੁਰੰਤ ਐਕਸ਼ਨ ਲੈ ਕੇ ਇਹਨਾਂ ਨੂੰ ਇਨਸਾਫ ਦਿਵਾਵੇ, ਨਹੀਂ ਅਸੀਂ ਡੈੱਡ ਬਾਡੀ ਜਿਹੜੀ ਹੈ ਰੱਖ ਕੇ ਧਰਨਾ ਲਾਉਣ ਲਈ ਮਜਬੂਰ ਹੋਵਾਂਗੇ। ਸਾਡੀ ਇਹ ਮੰਗ ਹੈ।
ਅ, ਸਤੀਸ਼ ਕੁਮਾਰ ਹੈ ਜੀ। ਹਰ ਰੋਜ਼ ਦੀ ਤਰ੍ਹਾਂ ਸਵੇਰੇ ਦੁਕਾਨ ਖੋਲ੍ਹਤੀ ਸੀਗੀ, ਜਿਵੇਂ ਪਹਿਲਾਂ ਰੈਗੂਲਰ ਆਉਂਦੇ ਨੇ ਉਵੇਂ ਉਹ ਆਏ ਅੱਜ ਵੀ ਆਪਣੇ ਸਫਾਈ ਕਰਨ, ਠੀਕ ਹੈ ਨਾ। ਅਤੇ ਮੈਨੂੰ ਆਪਣੇ ਸਫਾਈ ਕਰਨ ਆ ਰਹੇ ਸੀਗੇ ਅਤੇ ਕਰ ਰਹੇ ਹੋਣੇ, ਅਤੇ ਮੈਨੂੰ ਮਤਲਬ ਦਸ ਪੌਣੇ ਦਸ ਫੋਨ ਆਇਆ ਗਾ ਲੜਕੀ ਦਾ, ਕਹਿੰਦੀ ਵੀ ਆਂਟੀ ਵੀ ਗਿਰੀ ਵੀ ਹੈਗੀ। ਮੈਂ ਮੈਂ ਹੁਣੀ ਆ ਗਿਆ। ਮੈਂ ਜਦੋਂ ਗਏ ਜੀ ਉੱਥੋਂ ਚੱਕੇ ਉਹਨਾਂ ਨੂੰ, ਹੈਂ ਉੱਥੋਂ ਚੱਕ ਕੇ ਅਸੀਂ ਹਸਪਤਾਲ ਲੈ ਗਏ। ਹਸਪਤਾਲ ਜਾ ਕੇ ਵੀਰ ਜੀ ਉਹਨਾਂ ਨੇ ਡਾਕਟਰਾਂ ਨੇ ਦੇਖਿਆ, ਮੈਨੂੰ ਨਾਮ ਨਹੀਂ ਪਤਾ ਡਾਕਟਰ ਦਾ, ਗੋਰੇ ਜਿਹੇ ਡਾਕਟਰ ਸੀਗੇ, ਅਤੇ ਉਹਨਾਂ ਨੇ ਦੇਖਿਆ, ਦੇਖ ਕੇ ਕਹਿੰਦੇ ਵੀ ਇਹਨਾਂ ਨੂੰ ਤਾਂ ਅਟੈਕ ਆਇਆ। ਅਤੇ ਉਸ ਤੋਂ ਬਾਅਦ ਅਸੀਂ ਕਹਿੰਦੇ ਵੀ ਘਰਦਿਆਂ ਨੂੰ ਬੁਲਾ ਦਿਓ। ਮੈਂ ਕਿਹਾ ਜੀ ਮੈਨੂੰ ਘਰਦਿਆਂ ਦਾ ਪਤਾ ਨਹੀਂ। ਮੈਂ ਚਲੋ ਕਰ ਕਰਾ ਕੇ ਜੀ ਸਾਡਾ ਭਤੀਜਾ ਵੀ ਗਿਆ ਉੱਥੇ, ਕਰ ਕਰਾ ਕੇ ਉਹਨਾਂ ਨੂੰ ਘਰਦਿਆਂ ਨੂੰ ਅਸੀਂ ਬੁਲਾਇਆ। ਉੱਥੇ ਬੁਲਾ ਕੇ ਅਤੇ ਡੈੱਡ ਬੋਡੀ ਉੱਥੋਂ ਆਪਣੇ ਡਾਕਟਰ ਨੇ ਕਿਹਾ ਵੀ ਐਂ ਕਰਕੇ ਵੀ ਇੱਥੇ ਤੂੰ ਆਪਣੇ ਮੁੰਡੇ ਨੂੰ ਕਹਿ ਵੀ ਅ, ਗੁੱਠ ਆਪਣੇ ਤੁਸੀਂ ਪੋਸਟਮਾਰਟਮ ਕਰਾਉਣਾ ਕਿ ਨਹੀਂ? ਉਹ ਕਹਿੰਦੇ ਕਰਾਉਣਾ ਨਹੀਂ। ਠੀਕ ਹੈ ਜੀ। ਅਤੇ ਆਪਣੇ ਉਸ ਤੋਂ ਬਾਅਦ ਫਿਰ ਕਹਿੰਦੇ ਕਰਾਉਣਾ ਨਹੀਂ ਗਾ ਪੋਸਟਮਾਰਟਮ। ਅਤੇ ਉਸ ਤੋਂ ਬਾਅਦ ਉਹਨਾਂ ਨੇ ਆਪਣੇ ਉੱਥੇ ਗੁੱਠਾ ਲਵਾਇਆ ਮੁੰਡੇ ਤੋਂ। ਮੁੰਡਾ ਕੌਣ ਸੀ ਮੈਨੂੰ ਨਹੀਂ ਪਤਾ ਵੀ ਕੌਣ ਸੀ ਮੁੰਡਾ। ਗੁੱਠਾ ਲਵਾ ਲਿਆ, ਗੁੱਠਾ ਲਵਾ ਕੇ ਆਪਣੇ ਉੱਥੇ ਲਿਖਾ ਲਿਆ ਵੀ ਐਂ ਕਰਕੇ ਵੀ ਅਸੀਂ ਪੋਸਟਮਾਰਟਮ ਕਰਾਉਣਾ ਨਹੀਂ। ਉਸ ਤੋਂ ਬਾਅਦ ਅਸੀਂ ਨਾਲ ਹੀ ਗਏ ਜੀ ਘਰੇ ਉਹਨਾਂ ਦੇ। ਉੱਥੇ ਅਸੀਂ ਅੱਧਾ ਪੌਣਾ ਘੰਟਾ ਖੜ੍ਹੇ ਵੀ ਹੈਗੇ ਨਾਲ, ਉੱਥੇ ਖ ਗਏ ਹੈਗੇ, ਉੱਥੇ ਖੜ੍ਹ ਕੇ, ਕਿਉਂਕਿ ਮੈਂ ਆਪਣੇ ਜਲਦੀ ਜਲਦੀ ਚਲਿਆ ਗਿਆ ਸੀਗਾ, ਮੈਂ ਜਲਦੀ ਜਲਦੀ ਚਲਿਆ ਗਿਆ ਸੀ ਕਿਉਂਕਿ ਮੈਂ ਆਪਣੇ ਸ਼ੂਗਰ ਦਾ ਮਰੀਜ਼ ਹਾਂ, ਮੈਂ ਵੀ ਰੋਟੀ ਖਾਧੀ ਨਹੀਂ ਸੀਗੀ ਕਿਉਂਕਿ ਸ਼ੂਗਰ ਫਿਰ ਡਾਊਨ ਹੋ ਜਾਂਦਾ ਜੇ ਰੋਟੀ ਨਾ ਖਾਈਏ। ਅਤੇ ਮੈਂ ਫਿਰ ਆਪਦੀ ਰੋਟੀ ਖਾਣ ਚਲੇ ਗਿਆ ਜੀ। ਉਹ ਤੋਂ ਬਾਅਦ ਉਹ ਤੋਂ ਬਾਅਦ ਹੁਣ ਤੁਹਾਡਾ ਫੋਨ ਆਇਆ ਜੀ ਅਤੇ ਮੈਂ ਉਹਦੀ ਆ ਗਿਆ ਫਿਰ, ਕਿਉਂਕਿ ਰਾਹ 'ਚ ਭੀੜ ਹੁੰਦੀ ਹੈ, ਤੁਹਾਨੂੰ ਪਤਾ ਹੀ ਹੈ ਵੀਰ ਜੀ।
ਆਪਾਂ ਉੱਥੇ ਕਲੀਨਿਕ ਤੇ ਗਏ ਆ, ਕਲੀਨਿਕ ਕੋਈ ਲੜਕੀ ਕਹਿੰਦੀ ਸੀ ਹੁਣੀ ਹੈ, ਉਦੋਂ ਕੋਈ ਖਾਲੀ ਸੀ। ਕੀ ਕਿਉਂ ਕਰਨਾ ਚਾਹੁੰਦੇ ਉਹਦੇ ਬਾਰੇ?
ਕਿਵੇਂ ਜੀ?
ਕਲੀਨਿਕ ਤੇ ਉਸ ਟਾਈਮ ਕੋਈ ਨਹੀਂ ਸੀ ਉਦੋਂ, ਤੁਸੀਂ ਕਹਿ ਰਹੇ ਹੋ ਉੱਥੇ ਨਹੀਂ ਹੈਗੀ ਸੀ ਉੱਥੇ।
ਲੜਕੀ ਹੈਗੀ ਸੀ ਜੀ। ਕਦੋਂ ਜੀ?
ਜਾ ਕੇ ਆਏ ਜੀ।
ਕਦੋਂ ਜੀ?
ਸਫਾਈ ਕਰਨ ਗਏ?
ਨਹੀਂ ਨਹੀਂ, ਸਫਾਈ ਕਰਨ ਲੱਗੇ ਤਾਂ ਕੋਈ ਵੀ ਨਹੀਂ ਸੀ ਜੀ। ਸਫਾਈ ਕਰ ਜਦੋਂ ਦੁਕਾਨ ਸਵੇਰੇ ਖੁੱਲ੍ਹ ਜਾਂਦੇ ਕਲੀਨਿਕ, ਸਾਢੇ ਅੱਠ ਖੁੱਲ੍ਹ ਜੇ, ਅੱਠ ਵਜੇ ਖੁੱਲ੍ਹ ਜੇ, ਠੀਕ ਹੈ ਨਾ। ਅੱਜ ਕੱਲ੍ਹ ਛੁੱਟੀਆਂ ਨਹੀਂ ਹੈ ਬੱਚਿਆਂ ਨੂੰ, ਨਹੀਂ ਤਾਂ ਸਵੇਰੇ ਖੁੱਲ੍ਹ ਜਾਂਦੀ ਜਲਦੀ। ਅੱਜ ਕੱਲ੍ਹ ਸਾਢੇ ਅੱਠ ਖੁੱਲ੍ਹ ਜਾਂਦੀ ਹੈਗੀ। ਜਦੋਂ ਅਸੀਂ ਆਪਣੇ ਉੱਥੇ ਕੋਈ ਨਹੀਂ ਸੀ, ਉਹ ਗਏ ਨੇ, ਆਪਦਾ ਪੋਚਾ ਲਾਇਆ ਹੈਗਾ। ਦੂਜੀ ਕੁੜੀ ਜਦੋਂ ਆਈ ਇੱਕ ਪਹਿਲੀ, ਉਹਨੇ ਆ ਕੇ ਦੇਖਿਆ ਵੀ ਆਂਟੀ ਡਿੱਗੀ ਪਈ ਹੈਗੀ, ਠੀਕ ਹੈ ਜੀ। ਉਹਨੇ ਆਂਟੀ ਡਿੱਗੀ ਪਈ ਆ ਕਹਿੰਦੇ, ਆਂਟੀ ਡਿੱਗੀ ਪਈ ਆ, ਅਤੇ ਉਹਨੇ ਮੈਨੂੰ ਫੋਨ ਕਰਤਾ ਉਹਦੀ, ਮੈਂ ਜੀ ਉਹਦੀ ਚਲਿਆ ਗਿਆ, ਮਤਲਬ ਪਾਣੀ ਵੀ ਨਹੀਂ ਪੀਤਾ।
ਉਹ ਕੁੜੀ ਵੀ ਤੁਹਾਡੇ ਕੰਮ ਕਰਦੀ ਹੈ ਦੁਕਾਨ ਤੇ?
ਹਾਂਜੀ ਹਾਂਜੀ।
ਜਿਹੜਾ ਤੁਸੀਂ ਲਿਖਵਾਇਆ ਮੁੰਡੇ ਤੋਂ ਉੱਥੇ ਵੀ ਪੋਸਟਮਾਰਟਮ ਨਹੀਂ ਕਰਵਾਉਣਾ?
ਮੈਂ ਨਹੀਂ ਲਿਖਾਇਆ ਵੀਰ ਜੀ।
ਚਲੋ ਜਿਨ੍ਹਾਂ ਨੇ ਵੀ ਲਿਖਵਾਇਆ।
ਹਾਂ ਨਾ, ਆਪਾਂ ਨੇ ਕੋਈ, ਕਿਉਂਕਿ ਆਪਣੇ ਤਾਂ ਸਹਾਨੁਭੂਤੀ ਹੈ ਜੀ, ਅਸੀਂ ਤਾਂ ਇਨਸਾਨੀਅਤ ਦੇ ਤੌਰ ਤੇ ਗਏ ਨਾ।
ਕਿੱਥੇ ਲਿਖਵਾਇਆ? ਹਸਪਤਾਲ 'ਚ ਲਿਖਵਾਇਆ?
ਹਸਪਤਾਲ 'ਚ ਜੀ, ਹਸਪਤਾਲ 'ਚ ਉਹਨਾਂ ਨੇ ਰਜਿਸਟਰ ਤੇ ਆਪਣੇ ਉਹ ਅੰਗੂਠਾ ਲਵਾਇਆ ਗਿਆ ਤੇ ਲਿਖਾਇਆ। ਅ- ਮੈਂ ਤਾਂ ਕੋਈ ਉਹ ਨਹੀਂ ਉਹਦੇ ਵਿੱਚ ਹੈ ਜੀ।
ਉੱਥੇ ਹਾਜ਼ਰ ਸੀ ਉਸ ਮੌਕੇ?
ਹਾਂ ਹਾਂਜੀ ਹਾਂਜੀ, ਹਾਜ਼ਰ ਸੀ ਵੀਰ ਜੀ। ਅਸੀਂ ਅਸੀਂ ਲੈ ਕੇ ਗਏ ਜੀ ਉਹਨਾਂ ਨੂੰ, ਆਪ ਚੱਕ ਕੇ ਲੈ ਕੇ ਗਏ ਵੀਰ ਜੀ, ਰਿਕਸ਼ ਆਪਣੇ ਰਿਕਸ਼ੇ 'ਚ ਚੱਕ ਕੇ ਲੈ ਕੇ ਗਏ ਆਪ ਹੀ। ਅਸੀਂ ਆਪ ਚੱਕ ਕੇ ਉਹਨਾਂ ਨੂੰ ਅ, ਦਿਖਾਇਆ ਗਿਆ ਜਾ ਕੇ ਵੀ ਕਿਵੇਂ ਕਿਵੇਂ ਨਹੀਂ, ਠੀਕ ਹੈ ਨਾ, ਦਾਖਲ ਕਰਾਇਆ ਉਹਨਾਂ ਨੂੰ ਜਾ ਕੇ ਉੱਥੇ ਸਾਰਾ।
ਕਿੰਨੇ ਚਿਰ ਤੋਂ ਕੰਮ ਕਰਦੇ ਸੀ ਤੁਹਾਡੇ ਕੋਲ ਇਹ?
ਇਹਨਾਂ ਨੂੰ ਵੀਰ ਜੀ ਅ, ਹੋ ਗਏ ਸੀ ਚਾਰ ਪੰਜ ਮਹੀਨੇ। ਪਹਿਲਾਂ ਲੇਡੀਜ਼ ਹੋਰ ਲੱਗੀ ਵੀ ਸੀਗੀ, ਉਹਨੂੰ ਸੋਲਾਂ ਸਤਾਰਾਂ ਸਾਲ, ਸ਼ਾਇਦ ਵੀਹ ਸਾਲ ਹੋ ਗਏ ਸੀਗੇ, ਠੀਕ ਹੈ ਨਾ। ਅਤੇ ਇਹਨਾਂ ਨੂੰ ਮਤਲਬ ਚਾਰ ਪੰਜ ਮਹੀਨੇ ਹੋ ਗਏ ਸੀ।
ਜਦੋਂ ਤੁਸੀਂ ਲੇਡੀ ਚੱਕੇ ਸਾਈਡ ਤੇ ਕੱਟ ਲੱਗੇ, ਸੱਟਾਂ ਲੱਗੀਆਂ, ਉਹ ਉਦੋਂ ਮੌ- ਮੌਕੇ ਲੱਗੀਆਂ ਹੋਈਆਂ ਸੀ ਜੀ ਉਹ?
ਨਹੀਂ ਵੀਰ ਜੀ, ਉਹ ਤਾਂ ਪਤਾ ਨਹੀਂ ਇੰਨਾ ਕੁ ਮਾਈਨਰ ਜਿਹਾ ਸੀਗਾ ਇੱਥੇ ਨਿਸ਼ਾਨ, ਮਾਈਨਰ ਜਿਹਾ, ਠੀਕ ਹੈ ਨਾ। ਅਸੀਂ ਚੱਕ ਕੇ ਲੈ ਗਏ, ਨੰਗੇ ਪੈਰੀ ਵੀ ਸੀਗੇ ਵਿੱਚ, ਹਾਂ, ਮੇਰਾ ਭਤੀਜਾ ਵੀ ਨੰਗੇ ਪੈਰੀ ਸੀ, ਹੋਰ ਵੀ ਸੀਗੇ, ਨੰਗੇ ਪੈਰੀ ਚੱਕ ਕੇ ਅਸੀਂ ਲੈ ਗਏ ਜੀ ਔਰ ਲਿਜਾ ਕੇ ਬਸ ਉੱਥੇ ਦਾਖਲ ਕਰਾਤਾ।
ਕਈ ਕਈ ਕੁਝ ਸਮਾਂ ਪਹਿਲਾਂ ਵੀ ਕੋਈ ਤੁਹਾਡੀ ਇੱਥੇ ਦਿੱਕਤ?
ਨਾ ਜੀ ਨਾ, ਕੋਈ ਵੀਰ ਜੀ ਕੋਈ ਨਹੀਂ, ਕੋਈ ਮਤਲਬ ਕੋਈ ਕਰੰਟ ਦਾ ਹੈ ਹੀ ਨਹੀਂ ਮਤਲਬ ਜੀ।
ਪਤਾ ਲੱਗਿਆ ਸਾਨੂੰ ਉੱਥੋਂ ਵੀ ਪਹਿਲਾਂ ਵੀ ਤੁਹਾਡੇ ਡੈਂਟਲ ਕਲੀਨਿਕ ਤੇ ਕਿਸੇ ਨੂੰ ਕਰੰਟ ਕਰੰਟ ਲੱਗ।
ਨਾ ਜੀ ਨਾ, ਸਵਾਲ ਹੀ ਨਹੀਂ ਪੈਦਾ ਹੁੰਦਾ ਵੀਰ ਜੀ, ਕੋਈ ਸਾਬਤ ਕਰ ਦੇ, ਵਾਹ ਜੀ ਵਾਹ।
ਤੁਸੀਂ ਹੁਣ ਦਾਅਵਾ ਕਰਦੇ ਹੋ ਵੀ ਜੀ ਹਾਰਟ ਅਟੈਕ ਨਾਲ ਮੌਤ ਹੋਈ ਹੈ?
ਮੈਂ ਨਹੀਂ ਦਾਅਵਾ ਕਰਦਾ ਵੀਰ ਜੀ, ਇਹ ਤਾਂ ਡਾਕਟਰ ਨੇ ਲਿਖਿਆ, ਮੈਂ ਤਾਂ ਮੈਂ ਥੋੜ੍ਹਾ ਬਹੁਤ ਦਾਅਵਾ ਕਰਦਾ, ਮੈਂ ਚੈੱਕ ਕਰੂੰਗਾ।
ਪੋਸਟਮਾਰਟਮ ਕਰਵਾਉਣਾ ਚਾਹੁੰਦੇ ਨੇ ਤੁਸੀਂ, ਤੁਹਾਨੂੰ ਕੀ ਇਤਰਾਜ਼ ਤਾਂ ਨਹੀਂ ਹੈ?
ਨਹੀਂ, ਕਰਾ ਲੈਣੇ ਜੀ, ਸਾਨੂੰ ਕੋਈ ਇਤਰਾਜ਼ ਨਹੀਂ ਵੀਰ ਜੀ, ਕਿਉਂਕਿ ਦੇਖੋ ਮੇਰਾ ਕੋਈ ਕਸੂਰ ਨਹੀਂ, ਜਿਵੇਂ ਮਰਜ਼ੀ ਕਰਾ ਲੈਣ ਪੋਸਟਮਾਰਟਮ, ਸਾਨੂੰ ਕੋਈ ਕੀ ਆ, ਸਾਨੂੰ ਇਹਦੇ ਵਿੱਚ ਅਰਜ਼ ਕੀ ਹੈ, ਮੈਨੂੰ ਐ ਦੱਸੋ ਜਿਵੇਂ
ਇਹ ਲੇਡੀ ਹੈ ਜੀ ਮਨਜੀਤ ਕੌਰ, ਵਾਈਫ ਆਫ ਬਿੱਕਰ ਸਿੰਘ। ਇਹ ਸਵੇਰੇ ਰਾਊਂਡ ਸਾਢੇ ਨੌ ਵਜੇ ਤੇ ਇਹ ਸਤੀਸ਼ ਕੁਮਾਰ ਆ, ਡੈਂਟਲ ਕਲੀਨਿਕ ਐਮਬੀ ਅਪਾਰਟਮੈਂਟ, ਸ਼ਹੀਦ ਭਗਤ ਸਿੰਘ ਨਗਰ, ਉੱਥੇ ਮਤਲਬ ਇਹ ਸਫਾਈ ਦਾ ਕੰਮ ਕਰਦੇ ਨੇ। ਅਤੇ ਉੱਥੇ ਜੋ ਜਾਣਕਾਰੀ ਹੁਣ ਤੱਕ ਪ੍ਰਾਪਤ ਹੋਈ ਹੈ, ਉਹਦੇ ਅਕੋਰਡਿੰਗ ਪਰਿਵਾਰ ਮੈਂਬਰਾਂ ਦਾ ਕਹਿਣਾ ਵੀ ਉੱਥੇ ਗਏ ਸੀਗੇ ਝਾੜੂ ਪੋਚਾ ਲਾਉਣ, ਜਿੱਥੇ ਵੀ ਇਹਨਾਂ ਨੂੰ ਕਰੰਟ ਲੱਗ ਗਿਆ ਅਤੇ ਉੱਥੋਂ ਇਹ ਹੋਸਪਿਟਲ ਗਏ ਸੀਗੇ ਅਤੇ ਹੋਸਪਿਟਲ ਜਾ ਕੇ ਡਾਕਟਰ ਸਾਹਿਬ ਨੇ ਕਹਿ ਤਾ ਵੀ ਕੋਈ ਅਟੈਕ ਕਰਕੇ ਹੋਇਆ ਅਤੇ ਬੋਡੀ ਘਰੇ ਲੈ ਗਏ ਸੀਗੇ। ਅਤੇ ਜਦੋਂ ਮਾਮਲਾ ਸਾਡੇ ਧਿਆਨ 'ਚ ਆਇਆ, ਅਸੀਂ ਇਹ ਡੈੱਡ ਬੋਡੀ ਮੋਰਚਰੀ 'ਚ ਰਖਾਈ ਆ ਅਤੇ ਹੁਣ ਇਹਨਾਂ ਦਾ ਲਿਖ ਕੇ ਅਸੀਂ ਬਿਆਨ ਵਗੈਰਾ ਉਹਦਾ ਪੋਸਟਮਾਰਟਮ ਕਰਵਾਵਾਂਗੇ, ਤਾਂ ਜਿੱਦਾਂ ਦੀ ਜੋ ਸੂਰਤ ਹੋਊਗੀ, ਉੱਦਾਂ ਦੀ ਬਣਦੀ ਕਾਰਵਾਈ ਅਮਲ ਵਿੱਚ ਲਿਆਵਾਂਗੇ।